ਟਹਿਣਾ ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ।
ਥਿੰਦ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਪੰਜਾਬ ਦੇ ਨੇਤਾ ਜਿਹੜੇ ਨੇ, ਉਹਨਾਂ ਨੇ ਡੋਪ ਟੈਸਟ ਉਹਨਾਂ ਦੇ ਹੋਣ ਲੱਗ ਪਏ ਨੇ ਜਾਂ ਇਹ ਡਰਾਮਾ ਹੈ?
ਇਹ ਡਰਾਮਾ ਜੀ, ਇਸ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਹੈ। ਇਹ ਡਰਾਮਾ ਸਾਲ ਕੁ ਬਾਅਦ ਇਹ ਹੁੰਦਾ ਹੀ ਆ। ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਤੇ ਉਦੋਂ ਵੀ ਇਹ ਡਰਾਮਾ ਹੋਇਆ ਸੀਗਾ। ਉਦੋਂ ਕਾਂਗਰਸ ਦੀ ਸਰਕਾਰ ਦੇ ਵਿੱਚ ਆਮ ਆਦਮੀ ਪਾਰਟੀ ਵਿਰੋਧੀ ਧਿਰ ਦੇ ਰੂਪ ਦੇ ਵਿੱਚ ਸੀ ਤੇ ਇਹ ਜਿਹੜੇ ਡੋਪ ਕਰਵਾਓ, ਜੇ ਤੁਸੀਂ ਆਪ ਕਹਿੰਦੇ ਵੀ ਨਸ਼ਾ ਮੁਕਤ ਪੰਜਾਬ ਕਰਨਾ, ਪਹਿਲਾਂ ਆਪਦਾ ਟੈਸਟ ਕਰਵਾ ਕੇ ਦਿਖਾਓ। ਉਦੋਂ 5-4 ਨੇਤਾਵਾਂ ਨੇ ਆਪਦੇ ਡੋਪ ਟੈਸਟ ਕਰਵਾਏ ਸੀ। ਬਾਅਦ ਦੇ ਵਿੱਚ ਰੌਲਾ ਇਸ ਗੱਲ ਦਾ ਪੈ ਗਿਆ ਵੀ ਇਹ ਤਾਂ ਲੈਬੋਰਟਰੀਆਂ ਤੁਹਾਡੀਆਂ ਆਪਣੀਆਂ ਹੋਣਗੀਆਂ, ਤੁਸੀਂ ਸਾਡੇ ਵਾਲੀ ਤੇ ਕਰਾਓ। ਹੁਣ ਇੱਕ ਵਾਰੀ ਇਹ ਗੱਲ ਫੇਰ ਚੱਲ ਪਈ ਆ। ਇਹ ਸਾਲ ਕੁ ਬਾਅਦ ਮੁੱਦਾ ਆਉਂਦਾ ਹੁੰਦਾ, ਇਹ 5-7 ਦਿਨ ਖਬਰਾਂ ਦੇ ਜਾਂਦਾ ਹੁੰਦਾ, ਗੱਲ ਆਈ ਗਈ ਹੋ ਜਾਂਦੀ ਆ। ਹੁਣ ਰਾਜਾ ਵੜਿੰਗ ਨੇ ਇੱਕ ਥਾਂ ਦੇ ਉੱਤੇ ਇੰਟਰਵਿਊ ਕੀਤੀ ਆ। ਇੰਟਰਵਿਊ ਦੇ ਵਿੱਚ ਰਾਜਾ ਵੜਿੰਗ ਨੇ ਗੱਲ ਕਹੀ ਹੈ ਵੀ ਜਦੋਂ ਸਾਡੀ ਸਰਕਾਰ ਆ ਗਈ, ਅਸੀਂ ਪੰਜਾਬ ਦੇ ਵਿੱਚ ਅਫੀਮ ਦੀ ਖੇਤੀ ਦੇ ਬਾਰੇ ਵਿਚਾਰ ਕਰਾਂਗੇ ਤਾਂ ਜੋ ਪੰਜਾਬ ਨੂੰ ਮਾਰੂ ਨਸ਼ਿਆਂ ਤੋਂ ਬਚਾਇਆ ਜਾ ਸਕੇ ਤੇ ਆਮਦਨ ਵਧਾਈ ਜਾ ਸਕੇ। ਪੰਜਾਬ ਦੇ ਵਿੱਤ ਮੰਤਰੀ ਸਾਹਿਬ ਆ ਜੀ ਹਰਪਾਲ ਸਿੰਘ ਚੀਮਾ, ਉਹਨਾਂ ਨੇ ਇਹ ਗੱਲ ਕਹੀ ਹੈ ਵੀ ਇਹਦਾ ਮਤਲਬ ਇਹ ਵੀ ਕਾਂਗਰਸ ਆ ਜਿਹੜੀ ਉਹ ਪੰਜਾਬ ਨੂੰ ਨਸ਼ਿਆਂ ਦੇ ਵਿੱਚ ਬਿਲਕੁਲ ਡੋਬਣਾ ਚਾਹੁੰਦੀ ਆ। ਇਹ ਬਿਲਕੁਲ ਗਲਤ ਗੱਲ ਆ, ਇਹਨਾਂ ਨੂੰ ਆਪਦੇ ਡੋਪ ਕਰਵਾਉਣੇ ਚਾਹੀਦੇ, ਟੈਸਟ ਕਰਾਉਣੇ ਚਾਹੀਦੇ ਆ। ਹੁਣ ਪ੍ਰਤਾਪ ਸਿੰਘ ਬਾਜਵਾ ਨੇ ਗੱਲ ਕਹੀ ਹੈ ਜੀ ਕਿ ਅਸੀਂ ਆਪਣਾ ਡੋਪ ਟੈਸਟ ਕਰਵਾਉਣ ਨੂੰ ਤਿਆਰ ਆ, ਮੈਂ ਕਰਵਾਉਣਾ, ਰਾਜਾ ਵੜਿੰਗ ਵੀ ਕਰਵਾਊ। ਤੁਸੀਂ ਐਂ ਕਰੋ ਵੀ ਸਭ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਦਾ ਡੋਪ ਟੈਸਟ ਕਰਵਾਓ ਵੀ ਉਹ ਤਾਂ ਨਹੀਂ ਕੁਝ ਖਾਂਦੇ ਪੀਂਦੇ, ਮੈਂ ਵੀ ਕਰਾਉਣ ਨੂੰ ਤਿਆਰ ਆ। ਉਹ ਕਹਿੰਦੇ ਜੀ ਪੰਜਾਬ ਦੇ ਸਾਰੇ ਵਿਧਾਇਕਾਂ ਨੂੰ ਕਰਾਉਣਾ ਚਾਹੀਦਾ ਡੋਪ ਟੈਸਟ। ਇਹ ਹੋਣਾ ਹਾਣਾ ਕੁਝ ਹੁੰਦਾ ਨਹੀਂਗਾ ਥਿੰਦ ਸਾਹਿਬ, ਇਹ ਤਾਂ ਬਸ ਵੈਸੇ ਹੀ ਗੱਲਾਂ ਵੀ ਭਾਈ ਹੋਰ ਜਿਵੇਂ ਨਾ ਰੀਲ ਰਾਜਨੀਤੀ 'ਚ ਚੱਲਦੀ ਹੁੰਦੀ ਵੀ ਰੀਲਾਂ ਵਾਲੀ ਰਾਜਨੀਤੀ, ਇਹ ਬਸ ਉਦਾਂ ਦੀ ਗੱਲ ਹੈ ਤੇ ਗੱਲ ਆਈ ਗਈ ਹੋ ਜਾਣੀ ਹੈ ਜੀ।
ਕਹਿੰਦੇ ਕਈ ਲੀਡਰ ਅਫੀਮ ਖਾਂਦੇ ਆ।
ਬਿਲਕੁਲ ਜੀ, ਅਫੀਮ ਵੀ ਖਾਂਦੇ ਆ, ਦਾਰੂ ਵੀ ਪੀਂਦੇ ਆ, ਲਹੂ ਵੀ ਪੀਂਦੇ ਆ, ਸਭ ਕੁਝ ਖਾਂਦੇ ਪੀਂਦੇ ਆ। ਹਾਂ, ਚਿੱਟੇ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ ਵੀ ਕੋਈ ਚਿੱਟੇ ਦੀ ਵਰਤੋਂ ਕਰਦਾ ਹੋਵੇ, ਮੈਨੂੰ ਪਤਾ ਨਹੀਂ, ਪਰ ਅਫੀਮ ਖਾਣ ਵਾਲੇ ਤੇ ਦਾਰੂ ਪੀਣ ਵਾਲੇ ਤਾਂ ਬਥੇਰੇ ਆ ਜੀ।
ਅੱਛਾ ਟਹਿਣਾ ਜੀ, ਮੋਹਾਲੀ ਦੀ ਜ਼ਮੀਨ ਅਕਵਾਇਰ ਕਰਕੇ ਕਿੰਨੇ ਕੁ ਸੈਕਟਰ ਬਣਾਉਣੇ ਨੇ ਉੱਥੇ?
ਇਹ ਜੀ ਕਹਿੰਦੇ 9 ਸੈਕਟਰ ਅਸੀਂ ਹੋਰ ਵਿਕਸਿਤ ਕਰਨੇ ਆ। ਇਹ ਕਹਿੰਦੇ ਜੀ ਲੈਂਡ ਪੂਲਿੰਗ ਨੀਤੀ ਦੇ ਤਹਿਤ ਪੰਜਾਬ ਦੀ ਸਰਕਾਰ ਨੇ ਕਿਹਾ ਵੀ ਅਸੀਂ ਹੋਰ 9 ਸੈਕਟਰ ਜਿਹੜੇ ਉਹ ਵਿਕਸਿਤ ਕਰਨ ਜਾ ਰਹੇ ਆ ਤੇ ਜ਼ਮੀਨ ਅਕਵਾਇਰ ਦੇ ਲਈ ਕਹਿੰਦੇ ਹਰੀ ਝੰਡੀ ਦੇ ਦਿੱਤੀ ਗਈ ਆ। ਇਹ ਸਮਾਂ ਦੱਸੂਗਾ ਵੀ ਭਾਈ ਕਿਸ ਤਰੀਕੇ ਨਾਲ ਕੀ ਕੀ ਹੁੰਦਾ ਵਾਪਰਦਾ। ਪਰ ਗਮਾਡਾ, ਜਿਹਨੂੰ ਅਸੀਂ Greater Mohali Area Development Authority ਕਹਿੰਦੇ ਆ, ਇਹਦੇ ਵੱਲੋਂ ਨਵੇਂ ਸੈਕਟਰ 84, 87, 103, 120, 101, 122, 123, 124 ਤੇ 101 ਦਾ ਹਿੱਸਾ ਵਿਕਸਿਤ ਕੀਤਾ ਜਾਊਗਾ। ਇਹਦੇ ਤੋਂ ਇਲਾਵਾ ਬਾਕੀ ਰਹਿ ਗਏ ਸੈਕਟਰ 76, 77, 78, 79 ਤੇ 80 ਵੀ ਸਰਕਾਰ ਦੀ ਯੋਜਨਾ ਤਹਿਤ ਵਿਕਸਿਤ ਕੀਤੇ ਜਾਣਗੇ। ਲੈਂਡ ਪੂਲਿੰਗ ਯੋਜਨਾ ਦੇ ਤਹਿਤ 4 ਤੋਂ 6 ਮਹੀਨਿਆਂ ਦੇ ਅੰਦਰ ਅੰਦਰ ਜ਼ਮੀਨ ਅਕਵਾਇਰ ਕੀਤੀ ਜਾਊਗੀ। ਸੈਕਟਰ 84 ਨੂੰ ਸੰਸਥਾਗਤ ਇਲਾਕੇ, ਸੈਕਟਰ 87 ਨੂੰ ਕਮਰਸ਼ੀਅਲ, ਸੈਕਟਰ 101 ਤੇ 103 ਨੂੰ ਇੰਡਸਟਰੀਅਲ ਤੇ ਬਾਕੀ ਦੇ 120 ਤੋਂ 124 ਤੇ ਸੈਕਟਰ 76 ਤੋਂ ਲੈ ਕੇ 80 ਨੂੰ ਰਿਹਾਇਸ਼ੀ ਇਲਾਕੇ ਦੇ ਤੌਰ ਤੇ ਵਿਕਸਿਤ ਕੀਤਾ ਜਾਣਾ।
6285 ਏਕੜ ਜ਼ਮੀਨ ਅਕਵਾਇਰ ਕਰਨ ਦੀ ਪ੍ਰਵਾਨਗੀ ਦਿੱਤੀ ਸੂਬੇ ਦੀ ਸਰਕਾਰ ਨੇ। ਤੇ ਜਿੰਨੀ ਕੁ ਮੈਨੂੰ ਜਾਣਕਾਰੀ ਮਿਲੀ ਆ, ਇਹ ਗੱਲ ਕਹੀ ਗਈ ਹੈ ਵੀ ਕਿਸਾਨਾਂ ਨੂੰ ਅਸੀਂ ਡਿਵੈਲਪ ਕਰਕੇ ਨਾ ਇਹ ਪਲਾਟ ਦੇਵਾਂਗੇ, ਤੇ ਉਹ ਕਹਿੰਦੇ ਵੀ ਜੇ ਪੈਸੇ ਚਾਹੁੰਦੇ ਪੈਸੇ ਦੇ ਦਾਂਗੇ, ਨਹੀਂ ਤਾਂ ਪਲਾਟ ਦੇ ਦਿਆਂਗੇ ਜੀ।
ਅੱਛਾ ਟਹਿਣਾ ਜੀ, ਦਿੱਲੀ ਚੋਂ ਇਹ ਕੇਜਰੀਵਾਲ ਤੇ ਸਿਸੋਦੀਆ ਹੁਣੀ ਤਾਂ ਨਿਕਲਿਆ, ਇਹ ਆਤਸ਼ੀ ਨੂੰ ਕਹਿੰਦੇ ਫੜ ਕੇ ਜੇਲ੍ਹ 'ਚ ਡੱਕਤਾ ਉਹਨਾਂ ਨੇ।
ਹਾਂ ਬਿਲਕੁਲ ਜੀ, ਅੱਜ ਨਾ ਅਸਲ ਦੇ ਵਿੱਚ ਦਿੱਲੀ ਨਗਰ ਨਿਗਮ ਦੇ ਵੱਲੋਂ ਪਤਾ ਲੱਗਾ ਜੀ ਕਿ ਬੁਲਡੋਜ਼ਰ ਲਿਜਾ ਕੇ, ਜੇਸੀਬੀ ਮਸ਼ੀਨਾਂ ਲਿਜਾ ਕੇ ਤੇ ਕੁਝ ਝੁੱਗੀਆਂ ਵਾਲਿਆਂ ਦੇ ਉੱਤੇ ਜਾਂ ਜਿਨ੍ਹਾਂ ਨੇ ਕਬਜ਼ੇ ਕੀਤੇ ਵੱਖ-ਵੱਖ ਥਾਵਾਂ ਦੇ ਉੱਤੇ, ਤੇ ਉਹ ਢਾਉਣ ਦੇ ਲਈ ਗਏ ਸੀਗੇ। ਤੇ ਉੱਥੇ ਆਤਸ਼ੀ ਨੇ ਆਪਣੇ ਵਰਕਰਾਂ ਦੇ ਨਾਲ ਉੱਥੇ ਵਿਰੋਧ ਕੀਤਾ ਤੇ ਪੁਲਿਸ ਨੇ ਆਤਸ਼ੀ ਨੂੰ ਗ੍ਰਿਫਤਾਰ ਕਰ ਲਿਆ। ਇਸ ਗੱਲ ਦੇ ਉੱਤੇ ਕੇਜਰੀਵਾਲ ਸਾਹਿਬ ਬੜੇ ਭੜਕੇ ਆ, ਪੰਜਾਬ ਦੇ ਵਿੱਚ ਆਓ ਇਸ ਵੇਲੇ ਕੇਜਰੀਵਾਲ ਸਾਹਿਬ, ਉਹ ਕਹਿੰਦੇ ਵੀ ਇਹ ਦੇਖੀਏ ਦਿੱਲੀ ਕੀ ਸਰਕਾਰ ਨੇ ਗਲਤ ਕੀਆ, ਹਮਨੇ ਤਾਂ ਝੁੱਗੀ ਝੌਂਪੜੀ ਵਾਲੋਂ ਕੋ ਬਹੁਤ ਕੁਝ ਦਿਆ, ਇਨਹੋਂਨੇ ਸਭ ਕੁਝ ਛੀਨ ਲਿਆ। ਹੁਣ ਉਹ ਇਸ ਗੱਲ ਦੇ ਉੱਤੇ ਆ ਗਏ ਆ। ਸੋ ਮਤਲਬ ਇਹ ਜੀ ਕਿ ਆਤਸ਼ੀ ਨੇ ਉੱਥੇ ਅੱਜ ਗ੍ਰਿਫਤਾਰੀ ਹੋਈ ਉਹਦੀ, ਤੇ ਪੰਜਾਬ ਦੇ ਵਿੱਚ ਕੇਜਰੀਵਾਲ ਸਾਹਿਬ ਹੋਰੀ ਕਾਫੀ ਖਪੇ ਇਸ ਗੱਲ ਦੇ ਉੱਤੇ।
ਇਹ ਨਹੀਂ ਗਏ ਦਿੱਲੀ?
ਨਹੀਂ, ਇਹ ਨਹੀਂ ਗਏ ਜੀ, ਇਹ 3-4 ਦਿਨ ਦੇ ਲਈ ਪ੍ਰਚਾਰ ਕਰਨ ਵਾਸਤੇ ਲੁਧਿਆਣੇ ਆਏ ਜੀ।
ਅੱਛਾ, ਮੂਸੇਵਾਲੇ ਦੇ ਪਿਤਾ ਨੇ ਡਾਕੂਮੈਂਟਰੀ ਜਿਹੜੀ ਫਿਲਮ ਬਣਾਈ ਸੀ ਆਪਣੇ ਸਿੱਧੂ ਮੂਸੇਵਾਲਾ ਦੇ ਬਾਰੇ 'ਚ, ਉਹਦੇ ਬਾਰੇ ਕੀ ਐਕਸ਼ਨ ਲਿਆ ਹੁਣ?
ਦੇਖੋ ਜੀ, BBC ਦੇ ਵੱਲੋਂ ਨਾ ਇਹ ਡਾਕੂਮੈਂਟਰੀ ਬਣਾਈ ਗਈ ਥਿੰਦ ਸਾਹਿਬ, ਜਿਹੜੀ ਕਿ 11 ਤਰੀਕ ਨੂੰ ਪ੍ਰਸਾਰਿਤ ਹੋਣੀ ਹੈ। ਜਿਵੇਂ ਕਿ ਜਾਣਕਾਰੀ ਆਈ ਆ ਵੀ 11 ਤਰੀਕ ਨੂੰ ਯਾਨੀ ਕਿ ਭਲਕ ਨੂੰ ਟੈਲੀਕਾਸਟ ਹੋਣੀ ਆ। ਸਿੱਧੂ ਮੂਸੇਵਾਲਾ ਦੇ ਪਿਤਾ ਦੇ ਵੱਲੋਂ ਮਾਨਸਾ ਦੀ ਅਦਾਲਤ ਦੇ ਵਿੱਚ ਪਟੀਸ਼ਨ ਪਾਈ ਗਈ ਆ ਵੀ ਇਸ ਡਾਕੂਮੈਂਟਰੀ ਨੂੰ ਰੋਕਿਆ ਜਾਵੇ। ਸਿੱਧੂ ਮੂਸੇਵਾਲਾ ਜੀਵਨ ਕਤਲ ਤੇ ਰਾਜ਼, ਕੁਛ ਇਸ ਤਰੀਕੇ ਦਾ ਨਾਂ ਰੱਖਿਆ ਗਿਆ ਵੀ ਐਕਸਕਲੂਸਿਵ ਸਾਡੇ ਕੋਲੇ ਜਾਣਕਾਰੀ ਆ। ਕੁਝ ਕੁ ਲੋਕਾਂ ਦੇ ਇਹਦੇ ਵਿੱਚ ਵਿਚਾਰ ਲਏ ਗਏ ਆ, ਪਤਾ ਨਹੀਂ ਕੌਣ ਕੌਣ ਹੋਣਗੇ, ਕਿਹੜੇ ਕਿਹੜੇ ਰੂਪ 'ਚ ਤਿਆਰ ਕੀਤੀ ਗਈ ਆ। ਪਰ ਇੰਨੀ ਗੱਲ ਜ਼ਰੂਰ ਆ ਵੀ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਨੇ ਕਿਹਾ ਵੀ ਜੇਕਰ ਇਹ ਰਿਲੀਜ਼ ਹੋ ਜਾਂਦੀ ਹੈ ਤਾਂ ਹੋ ਸਕਦਾ ਮੇਰੇ ਪੁੱਤ ਦੇ ਕੇਸ ਦੇ ਉੱਤੇ ਵੀ ਅਸਰ ਪਵੇ। ਨਾ ਸਾਡੇ ਕੋਲੋਂ ਪਰਮਿਸ਼ਨ ਲਈ ਗਈ ਆ, ਨਾ ਕੁਝ ਹੋਰ ਆ, ਤੇ ਇਹ ਨਹੀਂ ਤਿਆਰ ਹੋਣੀ ਚਾਹੀਦੀ, ਇਸ ਤਰੀਕੇ ਨਾਲ ਇਹ ਰਿਲੀਜ਼ ਨਹੀਂ ਹੋਣੀ ਚਾਹੀਦੀ। ਸੋ ਵੇਹਨੇ ਅਦਾਲਤ ਹੁਣ ਕੀ ਫੈਸਲਾ ਕਰਦੀ ਆ। ਪਰ ਇਸ ਤੋਂ ਪਹਿਲਾਂ ਮਹਾਰਾਸ਼ਟਰ ਦੇ ਡੀਜੀਪੀ ਨੂੰ ਵੱਖ-ਵੱਖ ਹੋਰ ਥਾਵਾਂ ਦੇ ਉੱਤੇ ਵੀ ਮੂਸੇਵਾਲਾ ਦੇ ਪਿਤਾ ਚਿੱਠੀਆਂ ਪਾ ਚੁੱਕੇ।
ਪਰ ਜੇ ਫਰਜ਼ ਕਰੋ ਮਾਨਸਾ ਦੀ ਅਦਾਲਤ ਉੱਥੇ ਬੰਦਿਸ਼ ਲਾ ਵੀ ਦਿੰਦੀ ਆ, ਕੈਨੇਡਾ, ਅਮਰੀਕਾ ਤੇ ਇੰਗਲੈਂਡ 'ਚ ਰਿਲੀਜ਼ ਹੋਣ ਤੋਂ ਤਾਂ ਕੋਈ ਨਹੀਂ ਰੋਕ ਸਕਦਾ ਫਿਰ।
ਨਹੀਂ ਦੇਖੋ, ਜੇ ਤਾਂ ਉਹਨਾਂ ਨੇ ਗੱਲ ਕਹੀ ਵੀ YouTube ਦੇ ਉੱਤੇ ਵਰਲਡ ਵਾਈਡ ਆ ਜਿਹੜੀ ਉਹ ਪਾਬੰਦੀ ਆ, ਫਿਰ ਗੱਲ ਵੱਖਰੀ, ਜਾਂ ਕੋਈ ਸੋਸ਼ਲ ਮੀਡੀਆ ਦੇ ਉੱਤੇ ਵਰਲਡ ਵਾਈਡ ਪਾਬੰਦੀ ਦੀ ਗੱਲ ਹੋਵੇ, ਤੇ ਜੇਕਰ ਕੋਈ ਦੇਸ਼ ਪੱਧਰੀ ਗੱਲ ਹੋਈ ਤਾਂ ਇਹ ਸਮਾਂ ਦੱਸੂਗਾ ਵੀ ਅਦਾਲਤ ਦੇ ਵੱਲੋਂ ਕੀ ਫੈਸਲਾ ਕੀਤਾ ਜਾਂਦਾ ਹੈ।
ਅੱਛਾ, ਆਹ ਜਿਹੜੀਆਂ ਅਸ਼ਲੀਲ ਵੀਡੀਓਜ਼ ਨੇ, ਇਸ ਦੇ ਆਧਾਰ ਦੇ ਉੱਤੇ ਬਲੈਕਮੇਲਿੰਗ ਵਗੈਰਾ ਚੱਲ ਰਹੀ ਆ, ਇਹ ਕੀ ਕਹਾਣੀ ਹੈ ਸਾਰੀ?
ਸਿੰਘ ਸਾਹਿਬ ਦੇਖੋ, ਨਾ ਤਾਂ ਲੋਕ ਚੰਗੇ ਆ, ਐਵੇਂ ਆਪਾਂ ਲੋਕਾਂ ਦੀ ਸ਼ਾਦੀ ਭਰੀਏ ਵੀ ਲੋਕ ਤਾਂ ਬੜੇ ਸ਼ਰੀਫ ਆ, ਤੇ ਲੋਕਾਂ ਦੇ ਆਪਦੇ ਕਿਰਦਾਰ ਵੀ ਨੀਵੇਂ ਆ, ਤੇ ਜਿਹੜੇ ਬੰਦੇ ਠੱਗ ਆ ਉਹਨਾਂ ਨੇ ਤਾਂ ਹਰ ਹੱਥ ਕੰਡਾ ਅਪਣਾਉਣਾ ਹੀ ਆ ਦੂਜੇ ਨੂੰ ਠੱਗਣ ਦਾ। ਅੰਮ੍ਰਿਤਸਰ ਦੀ ਪੁਲਿਸ ਦੇ ਵੱਲੋਂ ਦਾਅਵਾ ਕੀਤਾ ਗਿਆ ਜੀ ਕਿ ਅਸੀਂ ਸ਼ਿਕਾਇਤ ਦੇ ਆਧਾਰ ਦੇ ਉੱਤੇ 11-12 ਲੋਕ ਉਹ ਫੜੇ ਆ ਜਿਹੜੇ ਕਿ ਅਸ਼ਲੀਲ ਵੀਡੀਓ ਬਣਾ ਕੇ, ਗੰਦੀਆਂ ਵੀਡੀਓ ਬਣਾ ਕੇ ਤੇ ਲੋਕਾਂ ਨੂੰ ਬਲੈਕਮੇਲ ਕਰਦੇ ਆ। ਉਹ ਹੁਣ ਕਿਵੇਂ ਵੀਡੀਓ ਬਣਾਉਂਦੇ ਆ? ਇੱਕ ਬੰਦੇ ਨੇ ਜਾ ਕੇ ਨਾ ਪੁਲਿਸ ਦੇ ਕੋਲੇ ਮਕਬੂਲਪੁਰਾ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਆ। ਚਲੋ ਮੈਂ ਉਹਦਾ ਨਾਂ ਨਹੀਂ ਲੈਂਦਾ ਗਾ, ਹਰ ਬੰਦੇ ਦੀ ਆਪਦੀ ਪ੍ਰਾਈਵੇਸੀ ਹੁੰਦੀ ਆ, ਬੰਦਾ ਚਾਹੁੰਦਾ ਨਹੀਂ ਹੁੰਦਾ ਮੇਰੀ ਗੱਲ ਜਨਤਕ ਹੋਵੇ। ਬੰਦਾ ਥਾਣੇ ਦੇ ਵਿੱਚ ਗਿਆ, ਉਹਨੇ ਕਿਹਾ ਜੀ ਕਿ ਮੈਨੂੰ ਇੱਕ ਔਰਤ ਨੇ ਬੁਲਾਇਆ, ਇੱਕ ਕਮਰੇ 'ਚ ਬੁਲਾਇਆ ਤੇ ਮੇਰੀ ਅਸ਼ਲੀਲ ਵੀਡੀਓ ਬਣਾ ਲਈ। ਹੁਣ ਤੁਸੀਂ ਦੇਖੋ ਵੀ ਜੋ ਤੇ ਬਾਅਦ ਦੇ ਵਿੱਚ ਕਹਿੰਦੇ ਜੀ ਉਹਨਾਂ ਨੇ 4 ਲੱਖ ਰੁਪਇਆ ਮੰਗਿਆ, ਇਹ ਬਲੈਕਮੇਲ ਕਰਦੇ ਆ। ਤੁਹਾਨੂੰ ਕਿਸੇ ਦਾ ਫੋਨ ਆਇਆ, ਤੁਸੀਂ ਗਏ ਕਿਉਂ? ਸਵਾਲ ਤਾਂ ਪਹਿਲਾਂ ਇਹ ਆ, ਤੁਸੀਂ ਵੀ ਤਾਂ ਉੱਡੇ ਜਾਂਦੇ ਆ, ਜੇ ਤੁਹਾਨੂੰ ਕੋਈ ਜਾਣਦੀ ਨਹੀਂ ਚੱਜ ਨਾਲ ਤੇ ਤੁਸੀਂ ਗਏ ਕਿਹੜੀ ਗੱਲੋਂ? ਆਪਦੇ ਆਪ ਦਾ ਕਿਰਦਾਰ ਵੀ ਤਾਂ ਮਾੜਾ ਮੋਟਾ ਮਜ਼ਬੂਤ ਰੱਖੀਏ, ਥੋੜੀ ਵੀ ਜਿੱਧਰੋਂ ਫੋਨ ਦੀ ਟੱਲੀ ਖੜਕ ਗਈ, ਸਕੂਟਰ ਚੱਕਿਆ ਉਧਰ ਨੂੰ ਤੁਰ ਪਏ ਆ। ਸੋ ਇਹ ਹੈ ਜੀ ਕਿ ਲੋਕਾਂ ਨੂੰ ਆਪਦੇ ਕਿਰਦਾਰ ਵੀ ਰੱਖਣੇ ਪੈਣਗੇ ਤੇ ਜਿਹੜੀ ਪੁਲਿਸ ਆ ਉਹਨੂੰ ਕਾਰਵਾਈ ਕਰਨੀ ਚਾਹੀਦੀ ਜਿਹੜੇ ਲੋਕ ਬਲੈਕਮੇਲਿੰਗ ਕਰਦੇ ਆ।
ਗੁਰਦਾਸ ਮਾਨ ਸਾਹਿਬ ਦੇ ਛੋਟੇ ਭਾਈ ਸਾਹਿਬ ਦੇ ਸੰਸਕਾਰ ਤੇ ਚੀਫ ਮਿਨਿਸਟਰ ਪੰਜਾਬ ਵੀ ਗਏ ਸੀ?
ਹਾਂ ਬਿਲਕੁਲ ਜੀ, ਬਿਲਕੁਲ। ਗੁਰਦਾਸ ਮਾਨ ਸਾਹਿਬ ਦੇ ਭਰਾ ਦਾ ਅੱਜ ਸੰਸਕਾਰ ਹੋਇਆ ਜੀ ਮੋਹਾਲੀ ਦੇ ਵਿੱਚ, ਤੇ ਗੁਰਪੰਥ ਸਿੰਘ ਮਾਨ, ਆਪਾਂ ਕੱਲ੍ਹ ਵੀ red FM ਤੇ ਖਬਰ ਸਾਂਝੀ ਕੀਤੀ ਸੀ, ਗੁਰਪੰਥ ਸਿੰਘ ਮਾਨ ਇਹਨਾਂ ਦਾ ਨਾਂ, ਛੋਟਾ ਭਰਾ, ਤੇ ਉਮਰ ਇਹਨਾਂ ਦੀ ਲਗਭਗ 68 ਸਾਲ, ਤੇ ਇਹ ਕਿਡਨੀ ਡੈਮੇਜ ਹੋਣ ਦੇ ਕਰਕੇ ਤੇ ਉਧਰ ਪੈਰਾਲਾਈਜ਼ ਵੀ ਹੋ ਗਿਆ ਸੀ, ਇਸ ਕਰਕੇ ਇਹਨਾਂ ਦੀ ਮੌਤ ਹੋ ਗਈ ਸੀ। ਤੇ ਪਰ ਇਹ ਜੀ ਕਿ ਅੱਜ ਜਦੋਂ ਸੰਸਕਾਰ ਸੀਗਾ ਇਹਨਾਂ ਦਾ, ਤੇ ਕਲਾ ਖੇਤਰ ਨਾਲ ਜੁੜੀਆਂ ਵੱਖ-ਵੱਖ ਸ਼ਖਸੀਅਤਾਂ ਵੀ ਗਈਆਂ ਗੁਰਪੰਥ ਮਾਨ ਦੇ ਸੰਸਕਾਰ ਤੇ, ਤੇ ਉੱਥੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਵੀ ਪਹੁੰਚੇ।
ਅੱਛਾ, ਗਿਆਨੀ ਹਰਪ੍ਰੀਤ ਸਿੰਘ ਹੋਰੀ ਮੁੱਖ ਮੰਤਰੀ ਦੇ ਵਿਰੁੱਧ ਕੋਈ ਬਿਆਨ ਦੇ ਰਹੇ ਨੇ?
ਹਾਂ ਬਿਲਕੁਲ ਜੀ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਨਾ ਇਹ ਗੱਲ ਕਹਿਤੀ ਵੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਇਹ ਸ਼੍ਰੋਮਣੀ ਗੋਲਕ ਪ੍ਰਬੰਧਕ ਕਮੇਟੀ ਹੈ ਅਸਲ ਦੇ ਵਿੱਚ। ਉਹਨਾਂ ਨੇ ਪਹਿਲਾਂ ਵੀ ਕਈ ਵਾਰੀ ਇਹ ਗੱਲ ਕਹੀ ਆ ਵੀ ਭਾਈ ਪੈਸਾ ਬਹੁਤ ਆਉਂਦਾ ਤੇ ਇਹਨਾਂ ਨੇ ਆਪਣੇ ਹਿੱਤਾਂ ਦੇ ਲਈ, ਅਕਾਲੀ ਦਲ ਦੇ ਲਈ ਸਮੇਂ-ਸਮੇਂ ਤੇ ਵਰਤਿਆ। ਇਸ ਗੱਲ ਦੇ ਉੱਤੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਇਤਰਾਜ਼ ਜ਼ਾਹਰ ਕੀਤਾ ਕਿ ਮੁੱਖ ਮੰਤਰੀ ਸਾਹਿਬ ਨੂੰ ਸੁਚੱਜੇ ਬਿਆਨ ਦੇਣੇ ਚਾਹੀਦੇ ਆ, ਇਸ ਤਰੀਕੇ ਦੀ ਗੱਲ ਨਹੀਂ ਕਰਨੀ ਚਾਹੀਦੀ। ਪਰ ਨਵੀਂ ਜਾਣਕਾਰੀ ਇਹ ਆਈ ਹੈ ਵੀ ਪਤਾ ਲੱਗਾ ਜੀ ਕਿ ਅੱਜ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਵੀ ਇਸ ਗੱਲ ਦੇ ਉੱਤੇ ਇਤਰਾਜ਼ ਪ੍ਰਗਟਾਇਆ। ਉਹਨਾਂ ਨੇ ਕਿਹਾ ਜੀ ਕਿ ਸਾਡੇ ਵਿਚਾਰਧਾਰਕ ਮਤਭੇਦ ਭਾਵੇਂ ਹੈਗੇ ਆ ਕਈ ਥਾਵਾਂ ਤੇ, ਪਰ ਦੇਖੋ ਜੀ ਜੇਕਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਰਗੇ ਅਦਾਰੇ ਦੇ ਉੱਤੇ ਇਸ ਤਰੀਕੇ ਦੀ ਬਿਆਨਬਾਜ਼ੀ ਕਰਨੀ, ਇਹ ਗੱਲ ਗਲਤ ਹੈ।
ਯੁੱਧ ਨਸ਼ਿਆਂ ਵਿਰੁੱਧ ਤੇ ਜਿਹੜੇ ਪਰਚੇ ਹੋਏ ਆ ਉਹਦੀ ਇਬਾਰਤ ਕਿਹੋ ਜਿਹੀ ਹੈ?
ਸਿੰਘ ਸਾਹਿਬ, ਜਿਵੇਂ ਨਾ ਆਪਾਂ ਦੂਣੀ ਦਾ ਪਹਾੜਾ ਆਪਾਂ ਨੂੰ ਰਟਿਆ ਹੁੰਦਾ ਸੀਗਾ, ਜਾਂ ਮਾਰਨਿੰਗ ਵਾਕ ਦਾ ਲੇਖ, ਜਾਂ ਮਾਈ ਬੈਸਟ ਫਰੈਂਡ ਦਾ ਲੇਖ ਆਉਂਦਾ ਹੁੰਦਾ ਸੀ ਵੀ ਉਹਦੇ 5 ਅੰਕ ਆਉਣੇ ਆ, ਇਹ ਉਵੇਂ ਦੀਆਂ ਗੱਲਾਂ। ਮੈਂ ਇੱਕ ਤੁਹਾਨੂੰ ਥੋੜੇ ਜਿਹੇ ਇਸ ਵਿਸ਼ੇ ਤੋਂ ਪਰੇ ਦੀ ਗੱਲ ਦੱਸਦਾ ਜੀ ਵੀ ਮੈਂ ਅੱਜ ਤੱਕ ਜਦੋਂ ਤੋਂ ਪੱਤਰਕਾਰਤਾ ਸ਼ੁਰੂ ਕੀਤੀ ਆ ਤੇ ਜਿਹੜੇ ਨਸ਼ਿਆਂ ਦੇ ਤਸਕਰ ਫੜੇ ਜਾਂਦੇ ਆ, ਉਹਦੇ ਵਿੱਚ ਜਿਹੜੀ ਜਿਹੜੀ ਗੱਲ ਮੈਂ ਅੱਜ ਤੱਕ ਪੜ੍ਹਦਾ ਆਇਆ ਉਹ ਮੈਂ ਤੁਹਾਨੂੰ ਸੁਣਾਉਣਾ, ਮੇਰੇ ਮੂੰਹ 'ਚ ਬੰਨੀ ਕਿਵੇਂ ਰਟੀ ਆ। ਇਹ ਹੈ ਜੀ ਕਿ ਪੁਲਿਸ ਨੇ ਫਲਾਣੀ ਥਾਂ ਦੇ ਉੱਤੇ ਨਾਕਾ ਲਾਇਆ ਸੀ, ਅਚਾਨਕ ਇੱਕ ਬੰਦਾ ਸਾਈਕਲ ਦੇ ਉੱਤੇ ਆਉਂਦਾ ਹੋਇਆ ਦਿਖਾਈ ਦਿੰਦਾ, ਜਿਹਨੇ ਸਾਈਕਲ ਦੇ ਹੈਂਡਲ ਦੇ ਨਾਲ ਝੋਲਾ ਬੰਨਿਆ ਹੋਇਆ। ਪੁਲਿਸ ਨੂੰ ਦੇਖ ਕੇ ਉਹ ਆਪਣਾ ਸਾਈਕਲ ਛੱਡ ਕੇ ਭੱਜ ਗਿਆ। ਪੁਲਿਸ ਨੇ ਥੋੜੀ ਦੂਰੀ ਤੇ ਜਾ ਕੇ ਉਹਦਾ ਪਿੱਛਾ ਕਰਕੇ ਤੇ ਉਹਨੂੰ ਗ੍ਰਿਫਤਾਰ ਕਰ ਲਿਆ। ਸਾਈਕਲ ਦੇ ਹੈਂਡਲ ਨਾਲੋਂ ਝੋਲਾ ਖੋਲ੍ਹਿਆ ਗਿਆ, ਝੋਲੇ ਦੀ ਤਲਾਸ਼ੀ ਲਈ ਗਈ, ਵਿੱਚੋਂ ਇਹਦੇ ਅੱਧਾ ਕਿਲੋ ਫੀਮ ਮਿਲੀ, ਪਾਈਆ ਫੀਮ ਮਿਲੀ, ਕਿਲੋ ਫੀਮ ਮਿਲੀ ਜਾਂ ਫਲਾਣਾ ਨਸ਼ੀਲਾ ਪਦਾਰਥ ਮਿਲਿਆ। ਮੈਂ ਅੱਜ ਤੱਕ ਇਸ ਗੱਲ ਨੂੰ ਸੋਚੀ ਜਾਂਦਾ ਵੀ ਦੁਨੀਆ ਚੰਦ ਦੇ ਉੱਤੇ ਪਹੁੰਚ ਗਈ ਤੇ ਜਿਹੜੇ ਇਹ ਨਸ਼ਿਆਂ ਦੇ ਤਸਕਰ ਆ, ਪਿਛਲੇ 30 ਸਾਲ ਤੋਂ ਝੋਲਾ ਜਿਹੜਾ ਉਹ ਹੈਂਡਲ ਨਾਲ ਬੰਨ੍ਹ ਕੇ ਕਿਉਂ ਤੁਰੀ ਫਿਰਦੇ ਆ? ਇਹ ਜਿਹੜਾ ਬੰਦਾ ਕਿਲੋ ਫੀਮ ਚੱਕੀ ਫਿਰਦਾ, ਉਹ ਸਾਈਕਲ ਤੇ ਕਿਉਂ ਜਾਂਦਾ ਹੋਊਗਾ? ਸਵਾਲ ਇਹ ਆ। ਪਰ ਇਹ ਜਿਵੇਂ ਨਾਂ ਦੀ ਬਦਲੀ ਦਾ ਇਸ਼ਤਿਹਾਰ ਹੁੰਦਾ, ਇਹ ਉਵੇਂ ਸਾਰਾ ਕੁਝ ਹੈਗਾ ਵੀ ਵਿੱਚ ਇਕੱਲਾ ਨਾਂ ਤੇ ਪਤਾ ਬਦਲ ਦਿਓ, ਮੈਂ ਆਪਣਾ ਨਾਂ ਬਦਲ ਕੇ ਫਲਾਣਾ ਰੱਖ ਲਿਆ ਹੈ, ਕਿਰਪਾ ਕਰਕੇ ਸੰਬੰਧਿਤ ਨੋਟ ਕਰਨ। ਬਸ ਇਹ ਇਉਂ ਜਿਹੀ ਗੱਲ ਹੈਗੀ ਆ। ਜਿਹੜੇ ਇਸ ਵੇਲੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਆ, ਇਹਦੇ ਵਿੱਚ ਨਵੀਂ ਜਾਣਕਾਰੀ ਇਹ ਆਈ ਹੈ ਵੀ ਪੰਜਾਬ ਦੇ ਵਿੱਚ ਮਾਰਚ ਮਹੀਨੇ ਦੀ ਪਹਿਲੀ ਤਰੀਕ ਤੋਂ ਲੈ ਕੇ ਹੁਣ ਤੱਕ 16,000 ਤੇ ਕੁਝ ਕੇਸ ਦਰਜ ਕੀਤੇ ਗਏ ਨਸ਼ਾ ਤਸਕਰੀ ਦੇ। ਇਹਦੇ ਵਿੱਚੋਂ ਬਹੁਤੇ ਨਸ਼ਾ ਪੀਣ ਖਾਣ ਵਾਲੇ ਆ, ਵੇਚਣ ਵਾਲੇ ਨਹੀਂ ਆ। ਜਿਹੜੇ ਪੀਣ ਖਾਣ ਵਾਲੇ ਆ, ਉਹਨਾਂ ਦੇ ਉੱਤੇ ਵੀ ਪਰਚੇ ਦਰਜ ਹੋਏ ਆ, ਜੇਲ੍ਹਾਂ ਦੇ ਵਿੱਚ ਭੇਜਤੇ ਆ। ਪਰ ਜਦੋਂ ਹੁਣ ਆਪਾਂ ਫਾਈਲਾਂ ਚੈੱਕ ਕਰਦੇ ਆ ਥਾਣਿਆਂ ਦੇ ਵਿੱਚ ਜਾ ਕੇ, ਤੇ ਇਬਾਰਤ ਸਭ ਦੀ ਲਗਭਗ ਇੱਕੋ ਜਿਹੀ ਆ ਕਿ ਜੀ ਫਲਾਣੇ ਬੰਦੇ ਨੂੰ ਪੁਲਿਸ ਨੇ ਮੁਖਬਰ ਦੇ ਕਹਿਣ ਦੇ ਆਧਾਰ ਦੇ ਉੱਤੇ ਜਾ ਕੇ ਛਾਪਾ ਮਾਰਿਆ, ਉਹ ਝਾੜੀਆਂ ਦੇ ਵਿੱਚ ਬੈਠਾ ਨਸ਼ੇ ਦੀ ਵਰਤੋਂ ਕਰ ਰਿਹਾ ਸੀ, ਉਹਦੇ ਕੋਲੋਂ ਇੱਕ 10 ਦਾ ਨੋਟ, ਇੱਕ ਪੰਨੀ ਮਿਲੀ ਆ ਜਿਹੜੀ ਉਹ ਫੋਇਲ ਪੇਪਰ ਮਿਲਿਆ ਤੇ ਇੱਕ ਉਹਦੇ ਕੋਲੋਂ ਲਾਈਟਰ ਮਿਲਿਆ। ਫਲਾਣੀ ਥਾਂ ਦੇ ਉੱਤੇ ਪੁਲਿਸ ਨੇ ਮੁਖਬਰ ਦੇ ਕਹਿਣ ਤੇ ਛਾਪਾ ਮਾਰਿਆ, ਉਹ ਡਰੇਨ ਦੇ ਕੋਲ ਬੈਠਾ ਨਸ਼ੇ ਦੀ ਵਰਤੋਂ ਕਰ ਰਿਹਾ ਸੀ, ਲਾਈਟਰ ਮਿਲਿਆ ਤੇ ਪੰਨੀ ਮਿਲੀ ਆ। ਫਲਾਣੀ ਥਾਂ ਤੇ ਬੰਦਾ ਝਾੜੀਆਂ ਦੇ ਵਿੱਚ ਤਿੰਨ ਜਾਣੇ ਮਿਲ ਕੇ ਉਹਨਾਂ ਦੇ ਕੋਲੋਂ ਨਸ਼ਾ ਬਰਾਮਦ ਨਹੀਂ ਹੋਇਆ, ਪਰ ਇਹ ਫੜੇ ਗਏ ਨਸ਼ੇ ਨੂੰ ਵਰਤਦੇ ਜੀ।
ਸੋ ਇਹੀ ਇਬਾਰਤ ਹੈ।
ਇਹ ਲਗਭਗ ਬਹੁਤੇ ਕੇਸਾਂ ਦੀ ਇਬਾਰਤ ਇਹੀ ਹੈ। ਜਦੋਂ ਪਰਚਾ ਦਰਜ ਹੁੰਦਾ ਕਿਸੇ ਤੇ, ਉਹਦੇ ਵਿੱਚ ਕਾਰਨ ਲਿਖਿਆ ਹੁੰਦਾ, ਲਗਭਗ ਇਹੀ ਕਾਰਨ ਹੈ ਜੀ।
ਟਹਿਣਾ ਜੀ, ਜਿਹੜੇ ਬੀਜੇਪੀ ਦੇ ਸਟਾਰ ਪ੍ਰਚਾਰਕ ਆਉਣੇ ਆ ਲੁਧਿਆਣੇ ਪ੍ਰਚਾਰ ਕਰਨ ਲਈ, ਉਹ ਕੌਣ ਕੌਣ ਨੇ?
ਦੇਖੋ ਜੀ, ਮੈਨੂੰ ਨਾ ਇੱਕ ਗੱਲ ਦੀ ਸਮਝ ਨਹੀਂ ਲੱਗੀ ਸੰਧੂ ਸਾਹਿਬ ਵੀ 40 ਜਾਣੇ ਕਿਉਂ ਹੁੰਦੇ ਆ? ਕਾਂਗਰਸ ਨੇ ਪ੍ਰਚਾਰਕ ਜਾਰੀ ਕੀਤੇ 40 ਜਾਣੇ, ਆਮ ਆਦਮੀ ਪਾਰਟੀ ਨੇ ਸਟਾਰ ਪ੍ਰਚਾਰਕ ਬਣਾਏ 40 ਜਾਣੇ, ਬੀਜੇਪੀ ਦੇ ਸਟਾਰ ਪ੍ਰਚਾਰਕ 40 ਜਾਣੇ। ਪਤਾ ਨਹੀਂ ਵੀ ਕਿਸੇ ਤਾਂਤਰਿਕ ਤੂੰਤਰਿਕ ਨੇ ਨਾ ਕਿਹਾ ਹੋਵੇ ਵੀ 40 ਸੂਤ ਆਉਂਦਾ। ਪਰ ਬੀਜੇਪੀ ਦੇ ਜਿਹੜੇ 40 ਜਾਣੇ, ਉਹਦੇ ਵਿੱਚ ਡਾਕਟਰ ਨਰਿੰਦਰ ਸਿੰਘ ਰੈਣਾ, ਹਰਦੀਪ ਸਿੰਘ ਪੁਰੀ, ਮਨੋਹਰ ਲਾਲ ਖੱਟਰ, ਅਰਜਨ ਰਾਮ ਮੇਘਵਾਲ, ਰਮਨੀਤ ਸਿੰਘ ਬਿੱਟੂ, ਅਨੁਰਾਗ ਠਾਕਰ, ਕੈਪਟਨ ਅਮਰਿੰਦਰ ਸਿੰਘ, ਮਨਜਿੰਦਰ ਸਿੰਘ ਸਿਰਸਾ, ਮਨੋਰੰਜਨ ਕਾਲੀਆ, ਅਵਿਨਾਸ਼ ਰਾਏ ਖੰਨਾ, ਵਿਜੇ ਸਾਂਪਲਾ, ਅਸ਼ਵਨੀ ਸ਼ਰਮਾ, ਸ਼ਵੇਤ ਮਲਕ, ਡਾਕਟਰ ਚਰਨਜੀਤ ਅਟਵਾਲ, ਹਰਜੀਤ ਸਿੰਘ ਗਰੇਵਾਲ, ਰਾਣਾ ਸੋਢੀ, ਆਰਪੀ ਸਿੰਘ, ਸੋਮ ਪ੍ਰਕਾਸ਼, ਦਿਨੇਸ਼ ਬੱਬੂ, ਜੈਇੰਦਰ ਕੌਰ, ਕੇਵਲ ਸਿੰਘ ਢਿੱਲੋਂ, ਸੁਸ਼ੀਲ ਰਿੰਕੂ, ਫਤਿਹ ਜੰਗ ਬਾਜਵਾ, ਅਸ਼ਵਨੀ ਸੇਖੜੀ। ਸੋ ਇਸ ਤਰੀਕੇ ਦੇ ਨਾਂ ਹੈਗੇ, ਪਰਮਿੰਦਰ ਸਿੰਘ ਬਰਾੜ, ਜਗਮੋਹਨ ਸਿੰਘ ਰਾਜੂ, ਇਹ ਨਾਂ ਸਾਰੇ ਹੈਗੇ।
ਅੱਛਾ, ਪੰਜਾਬੀ ਫਿਲਮਾਂ ਕਿਵੇਂ ਦਾਅ ਤੇ ਲੱਗੀਆਂ ਨੇ?
ਦੇਖੋ ਜੀ, ਗੱਲ ਇਹ ਕਿ ਪੰਜਾਬੀ ਫਿਲਮਾਂ ਦਾ ਬਣਨਾ ਕੋਈ ਹੈਰਾਨੀਜਨਕ ਨਹੀਂ, ਚੱਲ ਜਾਣਾ ਹੁਣ ਹੈਰਾਨੀਜਨਕ ਲੱਗਦਾ, ਕਿਉਂਕਿ ਸਾਲ ਦੇ ਵਿੱਚ ਘੱਟੋ ਘੱਟ ਜੀ 100 ਪੰਜਾਬੀ ਫਿਲਮ ਰਿਲੀਜ਼ ਹੁੰਦੀ ਹੈ, 52 ਹਫ਼ਤੇ ਹੈ ਸਾਲ ਦੇ ਵਿੱਚ, ਤੇ ਇੱਕ ਹਫ਼ਤੇ ਦੇ ਵਿੱਚ 2-2 3-3 ਵੀ ਆਉਂਦੀਆਂ, ਤੁਸੀਂ 100 ਫਿਲਮਾਂ ਮੰਨ ਲਓ। ਉਹਨਾਂ 100 ਦੇ ਵਿੱਚੋਂ ਚੱਲਦੀਆਂ 5 ਤੋਂ ਲੈ ਕੇ 10 ਹੀ ਆ ਜਿਹੜੇ 4 ਰੁਪਏ ਕਮਾਉਂਦੀਆਂ ਹੁਣ, ਬਾਕੀ ਤਾਂ ਜਿਹੜੇ ਭਾਅ ਆਉਂਦੀਆਂ ਉਸੇ ਭਾਅ ਜਾਂਦੀਆਂ। ਤੇ ਪੰਜਾਬੀ ਫਿਲਮਾਂ ਦੀ ਬਦਕਿਸਮਤੀ ਆ ਵੀ ਪ੍ਰੋਡਿਊਸਰ ਰਿਪੀਟ ਨਹੀਂ ਹੁੰਦਾ ਬਹੁਤੀ ਵਾਰ, ਕੋਈ 2-4 ਹੀ ਆ ਜਿਹਨਾਂ ਨੂੰ ਭੇਤ ਆ ਗਿਆ, ਬਾਕੀ ਤਾਂ ਚਲੋ ਇੱਕ ਵਾਰੀ ਥੋੜੀ ਧੂਫ ਦਿੱਤੀ ਤੇ ਬਾਅਦ ਦੇ ਵਿੱਚ ਗੱਲ ਖਤਮ ਹੋ ਗਈ। ਹੁਣ ਦੇਖੋ ਜੀ, ਪਿਛਲੇ ਇਸ ਸਾਲ ਦੇ ਵਿੱਚ ਜਿਹੜੀ ਆ ਸੌਂਕਣ ਸੌਂਕਣੇ 2 ਫਿਲਮ ਆ, ਖਰਚਾ ਇਹੀ ਪੂਰਾ ਕਰਕੇ ਗਈ ਆ, ਬਹੁਤੀਆਂ ਫਿਲਮਾਂ ਨੇ ਤਾਂ ਖਰਚੇ ਵੀ ਨਹੀਂ ਪੂਰੇ ਕੀਤੇ। ਅਗਲੀ ਗੱਲ ਇਹ ਕਿ ਇੱਕ ਡਾਕੂਆਂ ਦਾ ਮੁੰਡਾ 3 ਫਿਲਮ ਆਉਣੀ ਜਿਹੜੀ ਕਿ ਸ਼ੁੱਕਰਵਾਰ ਨੂੰ ਰਿਲੀਜ਼ ਹੋਣੀ ਆ, ਇਹਦੇ ਤੋਂ ਆਸ ਹੈਗੀ ਆ ਕਿਉਂਕਿ ਦੇਵ ਖਰੋੜ ਦਾ ਆਪਣਾ ਨਾਂ ਹੈਗਾ। 27 ਜੂਨ ਨੂੰ ਦਿਲਜੀਤ ਦੋਸਾਂਝ ਦੀ ਫਿਲਮ ਆਉਣੀ ਆ, ਉਹ ਹੈਗੀ ਜੀ ਸਰਦਾਰ ਜੀ 2, ਤੇ ਇਹਦੇ ਤੋਂ ਆਸ ਹੈਗੀ ਕਿਉਂਕਿ ਦਲਜੀਤ ਦਾ ਨਾਂ ਵੱਡਾ ਹੈਗਾ। ਇੱਕ ਗਿੱਪੀ ਗਰੇਵਾਲ ਦੀ ਤੇ ਐਮੀ ਵਿਰਕ ਦੀ ਆਉਣੀ ਸਰਬਾਲਾ, ਉਹਦੇ ਤੋਂ ਵੀ ਸ਼ਾਇਦ ਆਸਾਂ ਹੈਗੀਆਂ। ਪਰ ਇਹ ਜਿਹੜਾ ਵਰ੍ਹਾ ਚੱਲ ਰਿਹਾ ਇਸ ਵੇਲੇ, ਜਿਹੜਾ ਅੱਧਾ ਨਿਕਲ ਗਿਆ, ਇਹ ਪੰਜਾਬੀ ਫਿਲਮਾਂ ਵਾਸਤੇ ਬਹੁਤਾ ਭਾਗਾਂ ਭਰਿਆ ਨਹੀਂ ਰਿਹਾ ਜੀ।
ਇਹ ਜਿਹੜੇ ਪ੍ਰੋਡਿਊਸਰ ਨੇ, ਜਿਹੜੇ ਪੈਸਾ ਲਾਉਣ ਵਾਲੇ ਆ, ਉਹ ਇੱਕ ਖਾਸ ਗਰੁੱਪ ਹੈ ਕੋਈ ਜਾਂ ਆਉਂਦੇ ਆ ਉਹ ਫਿਰ ਚਲੇ ਜਾਂਦੇ ਆ? ਕਈ ਕਹਿੰਦੇ ਕਿ ਮਨੀ ਲਾਂਡਰ ਹੋ ਰਹੀ ਹੈ ਪੰਜਾਬੀ ਫਿਲਮਾਂ ਰਾਹੀਂ।
ਦੇਖੋ ਜੀ, ਇੱਕ ਤਾਂ ਵੇਲਾ ਸਿੰਘ ਸਾਹਿਬ ਇਹ ਸੀਗਾ ਵੀ ਜਦੋਂ ਨਾ ਪ੍ਰਾਪਰਟੀ ਦਾ ਕੰਮ ਆ ਜਿਹੜਾ ਬੜਾ ਚੱਲਦਾ ਹੁੰਦਾ ਸੀ ਤੇ ਬਹੁਤ ਸਾਰੇ ਪ੍ਰਾਪਰਟੀ ਡੀਲਰ ਆ ਜਿਹੜੇ ਉਹ ਪ੍ਰੋਡਿਊਸਰ ਬਣ ਗਏ ਸੀਗੇ। ਪਰ ਇਹ ਜਿਹੜਾ ਸਨਅਤ ਐਸੀ ਆ ਸਿੰਘ ਸਾਹਿਬ ਫਿਲਮ ਪੰਜਾਬੀ ਫਿਲਮਾਂ ਦੀ, ਜਿਹਦੇ ਵਿੱਚ ਲਾਇਲਟੀ ਨਾਂ ਦੀ ਚੀਜ਼ ਬਹੁਤ ਘੱਟ ਆ। ਤੁਹਾਨੂੰ ਇਹ ਗੱਲ ਕਹੀ ਜਾਂਦੀ ਵੀ ਤੁਹਾਡੀ ਫਿਲਮ 6 ਕਰੋੜ 'ਚ ਬਣ ਜੂਗੀ, ਜਦੋਂ ਬਣਨ ਲੱਗਦੀ ਹੈ ਨਾ, ਜਿਵੇਂ ਬੰਦੇ ਨੇ ਸੋਚਿਆ ਹੁੰਦਾ ਵੀ ਘਰ ਦੇ ਉੱਤੇ 30 ਲੱਖ ਰੁਪਇਆ ਲੱਗਾ, ਜਦੋਂ ਤੱਕ ਮਿਸਤਰੀ ਹਟਦੇ 1.25 ਕਰੋੜ ਲੱਗ ਜਾਂਦਾ। ਉਸ ਤਰੀਕੇ ਨਾਲ ਪੰਜਾਬੀ ਫਿਲਮ ਸੋਚਦਾ ਬੰਦਾ 5 ਕਰੋੜ ਦੇ ਵਿੱਚ ਤੇ ਬਣਦੀ 15 ਕਰੋੜ ਦੇ ਵਿੱਚ ਹੈ। ਉਹਦੇ ਵਿੱਚ ਪ੍ਰੋਡਕਸ਼ਨ ਮੈਨੇਜਰ ਤੋਂ ਲੈ ਕੇ ਹੋਰ ਬੜੇ ਚੂੰਡ ਚੂੰਡ ਕੇ ਖਾਣ ਵਾਲੇ ਆ। ਜਿਹਨੇ ਰੂੜੀ ਮਾਰਕਾ ਨਹੀਂ ਪੀਤੀ ਹੁੰਦੀ ਉਹ ਕਹਿੰਦਾ ਹੁੰਦਾ ਜੀ ਕਿ ਮੈਂ ਤਾਂ ਫਲਾਣੇ ਬ੍ਰਾਂਡ ਦੀ ਪੀਣੀ ਆ, ਰਾਤ ਨੂੰ ਖੀਰੇ ਤੇ ਮਤੀਰੇ ਹੀ ਬੰਦੇ ਨੂੰ ਉਲਝਾਈ ਰੱਖਦੇ ਆ। ਸੋ ਇਸ ਕਰਕੇ ਇੱਕ ਅੱਧੀ ਵਾਰ ਬੰਦੇ ਨੂੰ ਝਟਕਾ ਲੱਗਦਾ, ਦੂਜੀ ਵਾਰੀ ਬੰਦਾ ਕਹਿੰਦਾ ਵੀ ਬਸ ਜੋ ਮੇਰੇ ਕੋਲੇ ਸੀ ਉਹ ਲੱਗ ਗਿਆ, ਖਸਮਾਂ ਨੂੰ ਖਾਂਦਾ, ਮੈਂ ਤਾਂ ਹੁਣ ਫਿਲਮ ਵੇਂਹਦਾ ਵੀ ਨਹੀਂਗਾ। ਮਤਲਬ ਇਹ ਜੀ ਕਿ ਇਹਦੇ ਵਿੱਚ ਬਹੁਤ ਸਾਰੇ ਲੋਕ ਪੈਸੇ ਵਾਲੇ ਆਏ ਤੇ ਬਹੁਤ ਸਾਰੇ ਜਿਹੜੇ ਉਹ ਨਿਰਾਸ਼ਾ ਦੇ ਵਿੱਚ ਵਾਪਸ ਮੁੜ ਗਏ। ਤੇ ਅੱਜ ਕੱਲ੍ਹ ਉਹੀ ਆਉਂਦੇ ਆ ਜਿਹੜੇ ਕਿ ਜਾਂ ਤਾਂ ਸ਼ੌਕ ਦੇ ਕਬੂਤਰ ਉਡਾਉਣੇ ਆ ਤੇ ਜਾਂ ਜਿਨ੍ਹਾਂ ਨੂੰ ਪੂਰੀ ਸਮਝ ਆ ਵੀ ਭਾਈ ਇੰਗਲੈਂਡ ਦੇ ਵਿੱਚ ਫਿਲਮ ਸ਼ੂਟ ਕਰਦੇ ਆ, ਉੱਥੋਂ 25% ਸਬਸਿਡੀ ਮਿਲ ਜੂਗੀ, ਫਲਾਣੀ ਥਾਂ ਤੇ ਆਹ ਕੁਝ ਕਰਦੇ ਉੱਥੋਂ ਆਹ ਕੁਝ ਆ ਜੂਗਾ, ਉਹ ਰਹਿ ਗਏ ਜੀ ਹੁਣ।
ਤੇ ਬਾਕੀ ਗਰਮੀ ਕਿੰਨੀ ਕੁ ਆ? ਕਹਿੰਦੇ ਪਾਰਾ 46 ਡਿਗਰੀ ਹੋ ਗਿਆ ਸੀ ਕੱਲ੍ਹ।
ਬਿਲਕੁਲ ਜੀ ਬਿਲਕੁਲ, ਕੱਲ੍ਹ ਸਮਰਾਲਾ ਤਪਿਆ ਬਹੁਤ ਆ ਜੀ, 46.1 ਤੇ ਗੱਲ ਪਹੁੰਚ ਗਈ। ਅੱਜ 46.5 ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਟੈਂਪਰੇਚਰ ਰਿਹਾ, 48 ਡਿਗਰੀ ਤੱਕ ਤਾਂ ਗੰਗਾਨਗਰ ਪਹੁੰਚ ਗਿਆ ਟੈਂਪਰੇਚਰ। ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ ਪੰਜਾਬ ਦੇ ਵਿੱਚ ਆਉਂਦੇ 72 ਘੰਟਿਆਂ ਦੇ ਵਿੱਚ ਟੈਂਪਰੇਚਰ 47 ਤੱਕ ਵੀ ਪਹੁੰਚ ਸਕਦਾ ਜੀ।
Swarn Singh Tehna ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
ਮਿਹਰਬਾਨੀ ਜੀ, ਬਹੁਤ ਧੰਨਵਾਦ।